ਕਹਿੰਦੇ ਨੇ ਘਟਨਾ ਦੁਰਘਟਨਾ ਆਪਣੀ ਅਣਗਹਿਲੀਆਂ ਨਾਲ ਵੀ ਹੁੰਦੀਆਂ ਨੇ, ਜੋ ਕਿ ਸਹੀ ਗੱਲ ਦੇਖਣ ਵਿੱਚ ਆ ਰਹੀ ਹੈ। ਇੱਕ ਮਾਮਲਾ ਆਇਆ ਹੈ ਪਟਿਆਲੇ ਤੋਂ ਤੋਪਖਾਨਾ ਰੋਡ ਤੋਂ, ਜਿੱਥੇ ਕਿ ਜੁੱਤੀਆਂ ਦਾ ਵਪਾਰੀ ਆਪਣੀ ਲਾਪਰਵਾਹੀ ਕਾਰਨ ਲੱਖਾਂ ਰੁਪਏ ਦਾ ਮਾਲੀ ਨੁਕਸਾਨ ਉਠਾਉਣਾ ਪੈ ਗਿਆ। ਦੱਸਿਆ ਜਾ ਰਿਹਾ ਹੈ ਕਿ ਜੁੱਤੀਆਂ ਦਾ ਵਪਾਰੀ ਆਪਣੀ ਐਕਟਿਵਾ ਵਿੱਚ ਪੰਜ ਲੱਖ ਰੁਪਏ ਰੱਖ ਕੇ ਗਲੀ ਵਿੱਚ ਖੜ੍ਹੀ ਕਰਕੇ ਲੰਘ ਗਿਆ। ਪਹਿਲਾਂ ਹੀ ਤਾਕ ਵਿੱਚ ਖੜ੍ਹਾ ਇੱਕ ਨੌਜਵਾਨ, ਜੋ ਕਿ ਸਾਰਿਆਂ ਨੂੰ ਪਤਾ ਸੀ ਕਿ ਇਹਨਾਂ ਕੋਲ ਪੈਸੇ ਹੁੰਦੇ ਨੇ, ਆਇਆ, ਉਹਨੇ ਸਕੂਟਰੀ ਖੋਲ੍ਹੀ, ਵਿੱਚੋਂ ਪੈਸੇ ਕੱਢੇ ਤੇ ਪੰਜ ਲੱਖ ਲੈ ਕੇ ਫਰਾਰ ਹੋ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਜੁੱਤੀਆਂ ਦੇ ਵਪਾਰੀ।
ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ, ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਉਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ ਉਹ। ਉਹ ਕਹਿੰਦਾ ਮੈਂ ਹੁਣੀ ਜਾਂਦਾ। ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟਿਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ। ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਉਹਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ ਪੰਜ ਲੱਖ ਰੁਪਏ, ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
ਨੇ ਪੰਜ ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂਦੜੀ ਪੀ ਐਨ ਬੀ ਬੈਂਕ ਬ੍ਰਾਂਚ ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੋਟੋ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ ਜੀ?
ਬਿਲਕੁਲ ਉਹੀ ਪੇਮੈਂਟ ਸੀਗੀ ਜੀ।
ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।
ਮੈਂ ਬਲਵੰਤ ਰਾਏ ਸਾਬਕਾ ਐਮ ਸੀ ਔਰ ਮੇਰੇ ਨਾਲ ਨੱਥੂ ਰਾਮ ਸਾਬਕਾ ਐਮ ਸੀ ਬੈਠੇ ਨੇ ਔਰ ਸਾਡੇ ਏਰੀਏ ਦੇ ਕੁਝ ਮੋਤਬਿਨ ਬੰਦੇ ਬੈਠੇ ਨੇ। ਅੱਜ ਕਰੀਬ ਕੋਈ ਸਵਾ ਤਿੰਨ ਵਜੇ ਰਾਜਕੁਮਾਰ ਦਾ ਮੁੰਡਾ ਰਾਹੁਲ ਜਿਹੜਾ ਹੈ, ਉਹ ਬੈਂਕ 'ਚੋਂ ਪੰਜ ਲੱਖ ਰੁਪਏ ਦੀ ਪੇਮੈਂਟ ਕਢਾ ਕੇ ਲਿਆਇਆ ਕੈਸ਼। ਜਦੋਂ ਉਹਨੂੰ ਜਿਹੜੀ ਪੇਮੈਂਟ ਦੇਣੀ ਨਾ ਕਿਸੇ ਨੂੰ, ਉਸਨੂੰ ਫੋਨ ਮਾਰਿਆ ਵੀ ਤੇ ਉੱਥੇ ਆ ਕੇ ਮੇਰੇ ਤੋਂ ਪੇਮੈਂਟ ਲੈ ਜਾ। ਇੱਥੇ ਆਪਣੇ ਰਾਗੋ ਤੋਪਖਾਨਾ ਮੋੜ ਪਾ ਕੇ ਬਹਿ ਗਿਆ। ਦਸ ਮਿੰਟ ਬੈਠਿਆ, ਉਹ ਆਇਆ ਨਹੀਂ। ਆਉਂਦੇ ਸਾਰ ਇਹਦੇ ਘਰ ਆ ਗਿਆ। ਰਾਜੂ ਨੇ ਕਹਿ ਦਿੱਤਾ ਵੀ ਮੈਂ ਤੈਨੂੰ ਇੱਕ ਕੰਮ ਕਿਹਾ ਸੀਗਾ, ਤੂੰ ਗਿਆ ਨਹੀਂ। ਉਹਨਾਂ ਨਾਲ ਦੀ ਨਾਲ ਬੋਤਲਾਂ ਵਾਲੀ ਗਲੀ 'ਚ ਇੱਥੇ ਟਿਊਬਵੈੱਲ ਦੇ ਸਾਹਮਣੇ ਚਲਾ ਗਿਆ। ਆਪਣੀ ਐਕਟਿਵਾ ਉੱਥੇ ਖੜ੍ਹੀ ਕਰਕੇ ਗਲੀ ਦੇ ਵਿੱਚ ਗਿਆ ਹੀ ਹੈ, ਪਿੱਛੋਂ ਪਤਾ ਨਹੀਂ ਅਣਪਛਾਤਾ ਬੰਦਾ ਕਿਹੜਾ ਆਇਆ, ਟੋਪੀ ਜਿਹੀ ਲਾ ਰੱਖੀ ਉਹਨੇ, ਕੈਮਰੇ 'ਚ ਆ ਗਿਆ ਸਾਰਾ ਕੁਝ। ਉਹਨੇ ਆਪਣੀ ਮਾਸਟਰ ਚਾਬੀ ਨਾਲ ਐਕਟਿਵਾ ਦੀ ਡਿੱਗੀ ਖੋਲ੍ਹੀ, ਉਹ ਤੋਂ ਪੂਰਾ ਪੈਕਟ ਕੱਢ ਕੇ ਪੰਜ ਲੱਖ ਦਾ ਉਹ ਜਾ ਰਿਹਾ ਸਿੱਧਾ ਹੀ, ਉਹ ਸਾਰੀ ਐਕਟਿਵਾ ਦੇਖ ਲਿਆ ਸੀ। ਇਹ ਇੱਕ ਮਹੀਨਾ ਨਹੀਂ ਹੈ ਜੀ, ਘੱਟੋ ਘੱਟ ਛੇ ਮਹੀਨੇ ਤੋਂ ਇਸ ਤਰ੍ਹਾਂ ਦੀ ਵਾਰਦਾਤ ਲਗਾਤਾਰ ਹੋ ਰਹੀ ਹੈ। ਇਹ ਵਿਚਾਰੇ ਅਨਪੜ੍ਹ ਔਰ ਗਰੀਬ ਬੰਦੇ ਕਈ ਤੇ ਰਿਪੋਰਟ ਲਿਖਾ ਕੇ ਨਹੀਂ ਆਉਂਦੇ। ਕਈਆਂ ਦਾ ਮੋਬਾਈਲ ਹੱਥ ਦੇ ਅੰਦਰ ਹੁੰਦਾ ਖੜ੍ਹਾ, ਵਿਚਾਰਾ ਸ਼ਾਮ ਨੂੰ ਖੜ੍ਹਾ ਹੁੰਦਾ ਇੱਥੇ, ਹੱਥ ਦੇ ਅੰਦਰ ਮੋਬਾਈਲ ਖੋਹ ਕੇ ਨੱਠ ਜਾਂਦਾ ਹੈ। ਇੱਕ ਦੀ ਮੋਟਰਸਾਈਕਲ ਚੱਕ ਕੇ ਲੈ ਗਏ, ਇੱਕ ਦਾ ਦਰਵਾਜ਼ਾ ਖੁਲਾ ਕੇ ਚੈਨ ਕੱਢ ਕੇ ਲੈ ਗਏ। ਵਾਰਦਾਤਾਂ ਇੰਨੀਆਂ ਹੈ ਕਿ ਮੈਂ ਸਾਰੀਆਂ ਦੱਸਣ ਲੱਗ ਜਾਂ, ਔਰ ਪੁਲਿਸ ਦੇ ਅੰਦਰ ਰਿਪੋਰਟ ਜਿਹੜੀ ਕੰਪਲੀਟ ਹੋਈ ਹੈ ਉਹ ਪੰਦਰਾਂ ਵੀਹ ਕੰਪਲੀਟ ਹੈ। ਔਰ ਅਸੀਂ ਬਾਰ-ਬਾਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪੁਲਿਸ ਪੁਲਿਸ ਤੋਂ ਮੰਗ ਕਰਦੇ ਹਾਂ ਵੀ ਇੱਥੇ ਪੱਕੇ ਤੌਰ 'ਤੇ ਨਾਕਾ ਲਾਇਆ ਜਾਏ, ਦਸ ਬਾਰਾਂ ਪੁਲਿਸ ਵਾਲੇ ਖੜ੍ਹੇ ਹੋਣ ਤਾਂ ਜੋ ਇਸ ਇਲਾਕੇ ਨੂੰ ਪੂਰੀ ਨਿਗਰਾਨੀ ਹੋਵੇ। ਅੱਧਾ ਹਿੱਸਾ ਸਾਡਾ ਡਿਵੀਜ਼ਨ 'ਚ ਪੈਂਦਾ ਹੈ, ਅੱਧਾ ਹਿੱਸਾ ਸਾਡਾ ਕੋਤਵਾਲੀ 'ਚ ਪੈਂਦਾ ਹੈ। ਔਰ ਇਹ ਅਨਪੜ੍ਹ ਬੰਦੇ ਇੱਧਰ ਰਾਘੋ ਮਾਜਰਾ ਚੋਰੀ ਹੁੰਦੀ ਹੈ, ਕੋਤਵਾਲੀ ਜਾਂਦੇ, ਕੋਤਵਾਲੀ ਵਾਲੇ ਕਹਿੰਦੇ ਡਿਵੀਜ਼ਨ ਜਾਓ ਜੀ। ਉਹ ਜਦੋਂ ਡਿਵੀਜ਼ਨ ਜਾਂਦੇ ਆ, ਕਹਿੰਦੇ ਇਹ ਫਿਰ ਸਾਡੇ ਕੋਲ ਇਲਾਕਾ ਨਹੀਂ ਹੈ ਜੀ, ਕੋਤਵਾਲੀ ਜਾਓ ਜੀ।